ਨੂੰ ਲੈ ਕੇ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਤੇ ਜਿਹੜੀ ਪ੍ਰੇਡ ਹੋਣੀ ਆ ਉਹਦੇ ਚ ਲਗਾਤਾਰ ਦੂਸਰੇ ਸਾਲ ਪੰਜਾਬ ਦੇ ਝਾਂਕੀਆਂ ਨੂੰ ਦਰਕਨਾਰ ਕਰਕੇ ਭਾਜਪਾ ਦੀ ਮੋਦੀ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਆ ਔਰ ਉਸ ਵਿਤਕਰੇ ਨੂੰ ਲੈ ਕੇ ਉਮੀਦ ਕਰਦੇ ਸੀ ਕਿ ਪੰਜਾਬ ਭਾਜਪਾ ਪੰਜਾਬ ਦੇ ਨਾਲ ਖੜੀ ਦਿਖਾਈ ਦੇਊਗੀ ਲੇਕਿਨ ਜਿਸ ਤਰੀਕੇ ਨਾਲ ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਔਰ ਮੈਂ ਅੱਜ ਉਹਨਾਂ ਨੂੰ ਐਕਸਪੋਜ਼ ਕਰੂੰਗਾ ਔਰ ਗਵਰਨਮੈਂਟ ਦੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ ਮੇਰੇ ਕੋ ਉਹ ਦਿਖਾ ਕੇ ਐਕਸਪੋਜ਼ ਕਰੂੰਗਾ ਇਹ ਸਾਰਿਆਂ ਨੂੰ ਪਤਾ ਹੈ ਕਿ ਭਾ ਬੀਜੇਪੀ ਜਿਹੜੀ ਹੈ ਇਹਨਾਂ ਨੇ ਝੂਠ ਦੀ ਦੁਕਾਨ ਖੋਲੀ ਹੋਈ ਹੈ ਜਦੋਂ ਦੇ ਮੋਦੀ ਸਾਹਿਬ ਸੱਤਾ ਚ ਆਏ ਆ WhatsApp ਯੂਨੀਵਰਸਿਟੀ ਵੀ ਇਹਨਾਂ ਦੀ ਕਾਰਡ ਹੈ ਔਰ ਲਗਾਤਾਰ ਝੂਠ ਬੋਲਦੇ ਆ ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੀਆਂ ਝਾਂਕੀਆਂ ਨੂੰ ਲੈ ਕੇ ਕੱਲ ਜਾਖੜ ਸਾਹਿਬ ਨੇ ਝੂਠ ਬੋਲਿਆ ਉਹਨੂੰ ਲੈ ਕੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਤੱਥ ਜਿਹੜੇ ਆ ਉਹ ਰੱਖਣਾ ਚਾਹੁੰਦਾ ਆ ਆ ਮੇਰੇ ਕੋਲ ਲੈਪਟਾਪ 'ਚ ਵੀ ਭਾਰਤ ਸਰਕਾਰ ਦਾ ਲਿੰਕ ਹੈ ਜਿਹੜੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ ਇਦੇ ਚ ਜਾ ਕੇ ਤੁਸੀਂ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਸਾਰੇ ਪੱਤਰਕਾਰ ਦੋਸਤਾਂ ਨੂੰ ਇਹ ਚ ਸੀ ਡਿਟੇਲ ਦੇਖੋ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਹੁਣ ਤੱਕ ਜਿਹੜੇ ਜਿਹੜੇ ਸੂਬਿਆਂ ਨੇ ਜਿਹੜੇ ਆਪਣੇ ਝਾਂਕੀਆਂ ਦੇ ਕਨਸੈਪਟ ਜਮਾ ਕਰਾਏ ਆ ਉਹਨਾਂ ਦੀ ਸਾਰੀ ਡਿਟੇਲ ਅਫੀਸ਼ੀਅਲ ਵੈਬਸਾਈਟ ਤੇ ਪਈ ਆ ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਚਾਂਕੀਆਂ ਦਾ ਕਨਸੈਪਟ ਪੇਜਿਆ ਸੀ ਜਿਹੜਾ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ 2 ਦਿਨ ਪਹਿਲਾਂ ਰੱਖਿਆ ਸੀ ਜਿਦੇ ਚ ਮਾਈ ਭਾਗੋ ਊਮਨ ਏਮਪਾਵਰਮੈਂਟ ਸਾਡੇ ਜਿਹੜੇ ਸ਼ਹੀਦ ਐ ਚਾਹੇ ਉਹ ਕਰਤਾਰ ਸਿੰਘ ਸਰਾਭਾ ਆ ਚਾਹੇ ਭਗਤ ਸਿੰਘ ਐ ਸ਼ਹੀਦ ਆਜ਼ਮ ਭਗਤ ਸਿੰਘ ਚਾਹੇ ਉਦਮ ਸਿੰਘ ਐ ਚਾਹੇ ਲਾਲਾ ਲਾਜਪਤ ਰਾਏ ਜੀ ਐ ਉਹਨਾਂ ਦੀ ਇੱਕ ਚਾਂਕੀ ਤੇ ਤੀਸਰੀ ਪੰਜਾਬ ਦੇ ਜਿਹੜਾ ਵਿਰਸਾ ਆ ਪੰਜਾਬ ਦਾ ਜਿਹੜਾ ਵਿਰਾਸਤ ਹੈ ਉਹਨੂੰ ਲੈ ਕੇ ਤਿੱਜੀ ਝਾਂਕੀ ਭੇਜੀ ਔਰ ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾ ਦਿੱਤਾ ਸੀ ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾ ਦਿੱਤਾ ਸੀ ਇਹ ਸਿਰੇ ਤਾਂ ਝੂਠ ਸਿਰੇ ਤੋਂ ਅਸੀਂ ਨਕਾਰਦੇ ਆ ਔਰ ਇਹਦਾ ਸਭ ਤੋਂ ਵੱਡਾ ਸਬੂਤ ਇਹ ਆ ਕਿ ਅਫੀਸ਼ੀਅਲ ਵੈਬਸਾਈਟ ਪਰ ਸਰਕਾਰ ਦੀ ਜਿੱਰ ਤੇ तमाम ਸੂਬਿਆਂ ਨੇ ਆਪਣੇ ਕਨਸੈਪਟ ਜਮਾ ਕਰਾਏ ਉਹਦੇ ਚ ਮੈਂ ਪੰਜਾਬ ਦੇ ਕਲਿੱਕ ਕਰੂੰ ਆ ਪੰਜਾਬ ਨੂੰ ਇਹ ਆ ਲੈਪਟਾਪ ਤੇ ਵੀ ਖੋਲ ਦੋ ਤੇ ਆ ਜਿਹੜਾ ਤਿੰਨ ਕਨਸੈਪਟ ਹੈ ਇਹਨੂੰ ਇਹਨੂੰ ਇਧਰ ਸਕਰੀਨ 'ਵਾਲ ਸ਼ੋਅ ਕਰ ਦਿਓ ਇਹਦੇ ਚ ਸਭ ਤੋਂ ਇੱਕ ਨੰਬਰ ਤੇ ਹੈਗਾ ਆ ਪੰਜਾਬ ਦਾ ਅਮੀਰ ਵਿਰਸਾ ਭੰਗੜੇ ਗਿੱਧੇ ਫੁਲਕਾਰੀਆਂ ਕੱਟਦੀਆਂ ਮੋਟਿਆਰਾ ਉਹਦੇ ਨਾਲ ਨਾਲ ਤੀਜੇ ਨੰਬਰ ਤੇ ਹੈਗਾ ਆ ਮਾਈ ਭਾਗੋ ਦੀ ਤਸਵੀਰ ਤੇ ਚੌਥੇ ਨੰਬਰ ਤੇ ਹੈਗਾ ਆ ਮਹਾਨ ਸ਼ਾਸਕ ਜਿਹੜਾ ਜਿਹੜਾ ਦੁਨੀਆ ਦਾ ਮਹਾਨ ਸ਼ਾਸਕ ਹੋਇਆ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਲੈ ਕੇ ਆ ਤੇ 5ਵੇਂ ਤੇ 6ਵੇਂ ਨੰਬਰ ਤੇ ਸ਼ਹੀਦ 에 आजम ਭਗਤ ਸਿੰਘ ਲਾਲਾ ਲਾਜਪਤ ਰਾਏ ਕਰਤਾਰ ਸਿੰਘ ਸਰਾਭਾ ਤੇ ਉਦਮ ਸਿੰਘ ਜਿਹੜੇ ਮਹਾਨ ਸ਼ਹੀਦ ਹੋਏ ਤਿਰੰਗੇ ਝੰਡੇ ਨਾਲ ਇਹਨਾਂ ਦੇ ਜਿਹੜੇ ਟੈਬਲੂ ਆ ਝਾਂਕੀ ਆ ਇਹ ਤਿੰਨ ਕਨਸੈਪਟ ਜਿਹੜੇ ਪੰਜਾਬ ਸਰਕਾਰ ਨੇ ਭੇਜੇ ਸੀ ਔਰ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਮ੍ਹਾਂ ਹੈ ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਗੁੰਮਰਾਹ ਕੀਤਾ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ ਯਾ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਿਹਾ ਸਪਸ਼ਟ ਹੋ ਗਿਆ ਹੁਣ ਦਿੱਕਤ ਕੀ ਆ ਸਭ ਤੋਂ ਬੁਨਿਆਦੀ ਸਵਾਲ ਮੈਂ ਹਦਾਲਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ ਜਿਹਦੇ ਚ ਗਿੱਧੇ ਪੰਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸ਼ਹੀਦ ਨਹੀਂ ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ ਜਿਹੜੀ ਭਾਜਪਾ ਨੇ ਕਈ ਸਾਲ ਤੱਕ ਬੇਸਿਕਲੀ ਭਾਜਪਾ ਤੇ ਇੱਕ ਬੱਚਾ ਆਰਐਸਐਸ ਦਾ ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ ਅਪਣਾਇਆ ਨਹੀਂ ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕੀ ਐ ਪਗਤ ਸਿੰਘ ਹੋਣਾ ਨੂੰ ਸ਼ਹੀਦ ਨਹੀਂ ਮੰਨਦੇ ਆਫੀਸ਼ੀਅਲ ਦੇਸ਼ ਦੀ ਸਰਕਾਰ ਦੀ ਆਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਝਾਂਕੀਆਂ ਤੇ ਕਨਸੈਪਟ ਜਿਹੜੇ ਜਮਾ ਆ ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਅੱਜ ਵੀ ਮੌਜੂਦ ਹੈ ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ ਦੇਖੋ ਜਿਹੜੇ ਤੇ ਉਹਨਾਂ ਦੇ ਦਿੱਲੀ ਦੇ ਲੀਡਰ ਹੈ ਉਹਨਾਂ ਦੀ ਮਜਬੂਰੀ ਹੈ ਬੇਸ਼ੱਕ ਉਹ ਆਪਣੇ ਆਪ ਨੂੰ ਪੰਜਾਬੀ ਕਹੁੰਦੇ ਆ ਲੇਕਿਨ ਉਹਨਾਂ ਦੀਆਂ ਮਜਬੂਰੀਆਂ ਆ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਹੋਇਆ ਭਾਜਪਾ ਨੇ ਕਿਉਂਕਿ ਉੱਤੇ ਗੁਰਦੁਆਰਿਆਂ ਕਮੇਟੀਆਂ ਉਹਨਾਂ ਨੇ ਹਵਾਲੇ ਭਾਜਪਾ ਦੇ ਕਰਤੀਆਂ ਉਹਨਾਂ ਤੇ ਆਪਾਂ ਉਮੀਦ ਨਹੀਂ ਕਰਦੇ ਜਿਹੜੇ ਦਿੱਲੀ ਦੇ ਲੀਡਰ ਸਾਡੇ ਵੱਡੇ ਬਾਬੇ ਸ਼ਹੀਦ ਬਾਬਿਆਂ ਨੂੰ ਬਾੜ ਮੰਨਣ ਨੂੰ ਤਿਆਰ ਹੈ ਤੇ ਉਹਨਾਂ ਤੋਂ ਤੇ ਅਸੀਂ ਉਮੀਦ ਨਹੀਂ ਕਰਦੇ ਲੇਕਿਨ ਜਾਖੜ ਸਾਹਿਬ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਘਟਿਆ ਤੇ ਝੂਠ ਬੋਲਣ ਦੀ ਉਮੀਦ ਨਹੀਂ ਕਰਦੀ ਸੀ ਭਾਜਪਾ ਹੁਣ ਮਸਲਾ ਕੀ ਹੈ ਇਹਦੇ ਪਿੱਛੇ ਇਹਦੇ ਪਿੱਛੇ ਮਸਲਾ ਇਹ ਆ ਭਾਜਪਾ ਦਾ ਆਈਕਨ ਕੌਣ ਹੈ ਪਾਜ ਪਾ ਦਾ ਆਈਕਨ ਹੈਗਾ ਮਾਫੀ ਵੀਰ ਉਰਫ ਸਾਬਰਕਰ ਮਾਫੀ ਵੀਰ ਉਰਫ ਵੀਰ ਸਾਬਰਕਰ ਤੇ ਜਿਨ੍ਹਾਂ ਤੇ ਆਈਕਨ ਮਾਫੀ ਵੀਰ ਹੋਣ ਤੇ ਉਹ ਨਾਂ ਤੇ ਕਰਤਾਰ ਸਿੰਘ ਸਰਾਬਾ ਨੂੰ ਚੰਗਾ ਲੱਗਣਾ ਨਾ ਉਹਨਾਂ ਨੂੰ ਉਦਮ ਸਿੰਘ ਚੰਗਾ ਲੱਗਣਾ ਤੇ ਨਾਂ ਉਹਨਾਂ ਨੂੰ ਸ਼ਹੀਦ 에 ਆਜ਼ਮ ਚੰਗਾ ਲੱਗਣਾ ਨਾਂ ਉਹਨਾਂ ਨੂੰ ਮਾਈ ਭਾਗੋ ਚੰਗੀ ਲੱਗਣੀ ਆ ਤੇ ਨਾਂ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਚੰਗਾ ਲੱਗਣਾ ਜਿਹਨੂੰ BBC ਨੇ ਪਿਛਲੇ 500 ਸਾਲ ਚ ਸਭ ਤੋਂ ਮਹਾਨ ਸ਼ਾਸਕ ਜਿਹੜਾ ਡਿਕਲੇਅਰ ਕੀਤਾ ਸੋ ਇਹਨਾਂ ਦੀ ਜਿਹੜੀ ਮਾਨਸਿਕਤਾ ਹੈ ਭਾਜਪਾ ਦੀ ਉਹ ਇਹ ਆ ਜਿਨ੍ਹਾਂ ਦੇ ਆਈਕਨ ਹੀ ਮਾਫੀ ਵੀਰ ਹੋਣ ਉਹ ਦੇਖਦੇ ਅਸਲ ਸ਼ਹੀਦਾਂ ਨੂੰ ਕਿਉਂਕਿ ਮਾਫੀ ਵੀਰਾ ਨੇ ਮਾਫੀਆਂ ਮੰਗ ਮੰਗ ਕੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਔਰ ਇਹਨਾਂ ਨੇ ਕਈ ਦਹਾਕੇ ਤੱਕ ਤਿਰੰਗੇ ਨੂੰ ਅਪਣਾਇਆ ਨਹੀਂ ਸੀ ਅੱਜ ਨਫਰਤ ਦੀ ਰਾਜਨੀਤੀ ਫਲਾ ਕੇ ਡੈਫੀਨੇਟਲੀ ਇਹ ਸੱਤਾ ਚ ਆ ਗਿਆ ਲੇਕਿਨ ਪੰਜਾਬ ਦੇ ਪ੍ਰਤੀ ਦੇਹ ਦੇ ਸ਼ਹੀਦਾਂ ਦੇ ਪ੍ਰਤੀ ਗਾਹੇ ਪਗਾਹੇ ਇਹਨਾਂ ਦੀ ਜਿਹੜੀ ਨਫ਼ਰਤ ਹੈ ਉਹ ਜ਼ਾਹਿਰ ਹੋ ਜਾਂਦੀ ਹੈ ਤੀਸਰੀ ਗੱਲ ਇੱਕ ਬੜੀ ਇੰਪੋਰਟੈਂਟ ਹੈ ਇਹ ਕਹਿੰਦੇ ਜੀ ਇੱਕ ਨਾ ਸੁਣ ਰਿਆ ਸੀ ਇਹਨਾਂ ਦੇ ਲੀਡਰ ਦਾ ਕਿ ਪੰਜਾਬ ਨੇ ਜਿਹੜਾ ਹੈ ਵਿਕਸਿਤ ਭਾਰਤ ਦਾ ਕਨਸੈਪਟ ਨਹੀਂ ਭੇਜਿਆ ਸੀ ਹੁਣ ਮੈਂ ਤੁਹਾਡੇ ਸਾਹਮਣੇ ਇਹ ਵੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦੇ ਪ੍ਰਿੰਟ ਆਊਟ ਹੈ ਜਿਹਦੇ ਚ ਗੁਜਰਾਤ ਐਂਡ ਮਹਾਰਾਸ਼ਟਰ ਦੋਨਾਂ ਥਾਵਾਂ ਤੇ ਭਾਜਪਾ ਦੀਆਂ ਸਰਕਾਰਾਂ ਗੁਜਰਾਤ ਦੇ ਵੀ ਜਿਹੜਾ ਕਨਸੈਪਟ ਭੇਜਿਆ ਉਹਦੇ 'ਚ ਵੀ ਕੁੜੀਆਂ ਜਿਹੜੀਆਂ ਆ ਗੁਜਰਾਤ ਦਾ ਜਿਹੜਾ ਕਲਚਰ ਹੈ ਗੁਜਰਾਤ ਦਾ ਜਿਹੜਾ ਵਿਰਸਾ ਆ ਉਹੀ ਦਿਖਾਈ ਦੇ ਰਿਹਾ ਹੈ ਹਾਲਾਂਕਿ ਗੁਜਰਾਤ 'ਚ ਕੋਈ ਸ਼ਹੀਦ ਤੇ ਦੇਖਿਆ ਨਹੀਂ ਅਸੀਂ ਰੀਸੈਂਟਲੀ ਫੌਜ 'ਤੇ ਕੋਈ ਸ਼ਹੀਦ ਹੁੰਦਾ ਨਹੀਂ ਲੇਕਿਨ ਅਸੀਂ ਸਾਰਿਆਂ ਦੇ ਜਿਹੜਾ ਵਿਰਸਾ ਸਤਿਕਾਰ ਕਰਦੇ ਆ ਔਰ ਪਿਛਲੇ 5 ਸਾਲਾਂ ਤੋਂ ਲਗਾਤਾਰ ਮੋਦੀ ਸਾਹਿਬ ਦੀ ਸਰਕਾਰ ਯੂਪੀ ਜਿੱਥੇ ਭਾਜਪੀ ਸਰਕਾਰ ਹੈ ਉਤਰਾਖੰਡ ਜਿੱਥੇ ਭਾਜਪੀ ਸਰਕਾਰ ਹੈ ਗੁਜਰਾਤ ਜਿੱਥੇ ਬੀਜੇਪੀ ਸਰਕਾਰ ਹੈ ਹਰਿਆਣਾ ਜਿੱਥੇ ਬੀਜੇਪੀ ਸਰਕਾਰ ਹੈ ਇਹ ਸਾਰੀਆਂ ਸਟੇਟਾਂ ਨੂੰ ਲਗਾਤਾਰ 5 ਸਾਲ ਤੋਂ ਇਹਨਾਂ ਨੇ 26 ਜਨਵਰੀ ਦੀ ਪ੍ਰੇਡ ਚ ਜਗ੍ਹਾ ਦਿੱਤੀ ਆ ਉਹਨਾਂ ਦੀਆਂ ਝਾਂਕੀਆਂ ਨੂੰ ਹਮੇਸ਼ਾ ਜਗ੍ਹਾ ਦਿੱਤੀ ਆ ਲੇਕਿਨ ਪੰਜਾਬ ਨੂੰ ਲਗਾਤਾਰ ਦੂਸਰੀ ਵਾਰ ਜਿਹੜਾ ਇਹਨਾਂ ਨੇ ਬਾਦ ਕੀਤਾ ਗੁਜਰਾਤ ਨੇ ਵੀ ਆਪਣਾ ਵਿਰਸਾ ਭੇਜਿਆ ਪੰਜਾਬ ਨੇ ਵਿਰਸੇ ਦੇ ਨਾਲ-ਨਾਲ ਆਪਣੇ ਸ਼ਹੀਦ ਭੇਜੇ ਪੰਜਾਬ ਨੇ ਵਿਰਸੇ ਦੇ ਨਾਲ-ਨਾਲ ਮਹਾਰਾਜਾ ਰਣਜੀਤ ਸਿੰਘ ਦਾ ਟੈਬਲੂ ਭੇਜਿਆ ਤੇ ਆ ਹੁਣ ਮੈਂ ਤੁਹਾਨੂੰ ਗੁਜਰਾ ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਦਿਖਾਉਣਾ ਹੈ ਜਿੱਥੇ ਇਹਨਾਂ ਨੇ ਇੱਕ ਚੁਣੀ ਹੋਈ ਸਰਕਾਰ ਨੂੰ ਲੁੱਟਿਆ ਆ ਮਹਾਰਾਸ਼ਟਰ ਦਾ ਕਨਸੈਪਟ ਹੈ ਮਹਾਰਾਸ਼ਟਰ ਦਾ ਜਿਹੜਾ ਟੈਬਲੂ ਆ ਇਹਦੇ ਚ ਸ਼ਿਵਾਜੀ ਮਹਾਰਾਜ ਦਾ ਫੋਟੋ ਹੈ ਇੱਥੇ ਬਾਬਾ ਸਾਹਿਬ ਅੰਬੇਡਕਰ ਦਾ ਫੋਟੋ ਹੈ ਤੇ ਬਾਕੀ ਜਿਹੜੇ ਮਹਾਨ ਸ਼ਹੀਦ ਹੋਏ ਆ ਮਹਾਰਾਸ਼ਟਰ ਨੂੰ ਬਿਲੋਂਗ ਕਰਦੇ ਆ ਤੇ ਆ ਜਿਹੜਾ ਸ਼ਿਵਾਜੀ ਮਹਾਰਾਜ ਤੇ ਆ ਜਿਹੜਾ ਗੁਜਰਾ ਜਿਹੜਾ ਮਹਾਰਾਸ਼ਟਰ ਦਾ ਕਲਚਰ ਹੈ ਹੁਣ ਮੈਨੂੰ ਇਹ ਦੱਸੋ ਜਦੋਂ ਗੁਜਰਾਤ ਔਰ ਮਹਾਰਾਸ਼ਟਰ ਤੇ ਜਿਹੜੀਆਂ ਝਾਕੀਆਂ ਆ ਉਹਨਾਂ ਦੇ ਵਿਰਸੇ ਨੂੰ ਲੈ ਕੇ ਉੱਥੋਂ ਦੇ ਸ਼ਹੀਦਾਂ ਨੂੰ ਲੈ ਕੇ ਐਕਸੈਪਟ ਕੀਤੀਆਂ ਜਾ ਸਕਦੀਆਂ ਲਗਾਤਾਰ 5ਵੇਂ ਸਾਲ ਤੇ ਪੰਜਾਬ ਦੇ ਸ਼ਹੀਦਾਂ ਨਾਲ ਕਿਉਂ ਨਫ਼ਰਤ ਤੇ ਪਾਜਪਾ ਨੂੰ ਪੰਜਾਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ 26 ਜਨਵਰੀ ਨੂੰ ਪੰਜਾਬ ਦੀਆਂ ਝਾਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ 26 ਜਨਵਰੀ ਨੂੰ ਇਹਦਾ ਮਤਲਬ ਹੈ ਇਹਦਾ ਬਿਲਕੁਲ ਸਪਸ਼ਟ ਜਿਆ ਮਤਲਬ ਹੈ ਕਿ ਭਾਜਪਾ ਨੂੰ ਪੰਜਾਬ ਪੰਜਾਬੀਆਂ ਔਰ ਸ਼ਹੀਦਾਂ ਨਾਲ ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਦੀ ਉਹਨਾਂ ਸ਼ਹੀਦਾਂ ਤੋਂ ਚਾਹੇ ਉਹ ਸਰਾਬਾ ਹੋਵੇ ਚਾਹੇ ਉਦਮ ਸਿੰਘ ਹੋਣ ਚਾਹੇ ਭਗਤ ਸਿੰਘ ਹੋਣ ਇਹਨਾਂ ਤੋਂ ਨਫ਼ਰਤ ਕਰਦੀ ਆ ਔਰ ਬਦਕਿਸਮਤੀ ਨਾਲ ਸਭ ਤੋਂ ਮੰਦਭਾਗੀ ਗੱਲ ਇਹ ਆ ਕਿ ਜਾਖੜ ਸਾਹਿਬ ਵਰਗੇ ਬੰਦੇ ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਵਾ ਤੇ ਬੜੇ ਕਰਦੇ ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ ਚਿੱਟਾ ਝੂਠ ਕੱਲ ਜਾਖੜ ਸਾਹਿਬ ਨੇ ਬੋਲਿਆ ਕੁਝ ਤਾਂ ਮਜਬੂਰੀਆਂ ਹੋਣਗੀਆਂ यूं ही ਕੋਈ ਬੇਵਫਾ ਨਹੀਂ ਹੋਤਾ ਆ ਜਾਖੜ ਸਾਹਿਬ ਦਾ ਅਸਲੀ ਸਰੂਪ ਹੈ ਔਰ ਇੱਕ ਗੱਲ ਹੋਰ ਮੈਂ ਆਪਣੇ ਮੀਡੀਆ ਦੇ ਸਾਥੀ ਕੁਝ ਸਾਡੇ ਮੀਡੀਆ ਦੇ ਸ਼ਤਕਾਰਯੋਗ ਸਾਥੀਆਂ ਨੇ ਖਬਰਾਂ ਲਾਈਆਂ ਮੈਂ ਉਹਨਾਂ ਨੂੰ ਕਰੂੰ ਕਹੂੰਗਾ ਕਿ ਆ ਮਹਾਰਾਸ਼ਟਰ ਦੀਆਂ ਝਾਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ ਆ ਗੁਜਰਾਤ ਦੀਆਂ ਝਾਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ ਤੇ ਆ ਪੰਜਾਬ ਦੀਆਂ ਝਾਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ ਤੇ ਉਹਨਾਂ ਨੇ ਫੇਰ ਵੀ ਜਿਹੜਾ ਆ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਹਰਵਿੰਦ ਕੇਜਰੀਵਾਜ ਜੀ ਨੂੰ ਲੈ ਕੇ ਗਲਤ ਖਬਰਾਂ ਲਾਈਆਂ। ਕਿਹਾ ਉਹ মিডিਆ ਦੇ ਸਾਥੀ ਕਿਹਾ ਉਹ ਜਰਨਲਿਸਟ ਇਸ ਸੁਧਾਰ ਕਰਨਗੇ ਅੱਜ ਜਦੋਂ ਮੈਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਪੰਜਾਬ ਭਾਜਪਾ ਨੇ। ਪੰਜਾਬ ਨਾਲ ਧੋਖਾ ਕੀਤਾ ਭਾਜਪਾ ਨੇ। ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਭਾਜਪਾ ਨੇ। ਕਿਹਾ ਉਹ মিডিਆ ਦੇ ਸਾਥੀ ਅੱਜ ਦੁਰਸਤ ਕਰਕੇ ਆਪਣੀ ਖਬਰ ਲਾਉਣਗੇ। ਜਿੱਦੇ 'ਚ ਕਿਤੇ ਵੀ ਸੁਵਾ ਸਾਡੇ ਵਿਰਸੇ ਤੋਂ ਸੁਵਾ ਸਾਡੇ ਸੂਰਵੀਰਾ ਤੋਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲੜੀ ਪੰਜਾਬ ਇਕੱਲੇ ਦੀ ਨਹੀਂ ਦੇਸ਼ ਦੀ ਆਜ਼ਾਦੀ ਲੜੀ ਆਜ਼ਾਦੀ ਦੀ ਲੜਾਈ ਲੜੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਕਨਸੈਪਟ ਤੇ ਮਾਈ ਭਾਗੂ ਊਮਨ ਏਮਪਾਵਰਮੈਂਟ ਸੰਘਾਰ ਨੂੰ ਪੰਜਾਬ ਦੀ ਅਗਵਾਈ 'ਚ ਕਿਸਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਇਹ ਨਫ਼ਰਤ ਹੈ ਨਾ ਔਰ ਨਫ਼ਰਤ ਇਸ ਹੱਦ ਤੱਕ ਹੈ ਕੀ ਅਫੀਸ਼ੀਅਲ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਮੌਜੂਦ ਜਿਹੜੀਆਂ ਸਾਰਾ ਸਬੂਤ ਹੈ ਉਸ ਤੇ باوجود ਵੀ ਜਿਹੜਾ ਜਾਖੜ ਸਾਹਿਬ ਆ ਕੇ ਝੂਠ ਬੋਲ ਰਿਹਾ ਹੈ ਔਰ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਝੂਠ ਬੋਲਿਆ ਜਾ ਰਿਹਾ ਸੋ ਅੱਜ ਮੈਂ ਤੁਹਾਡੇ ਸਾਹਮਣੇ ਸਿਰਫ ਇਹੀ ਕਹਿਣਾ ਚਾਹੁੰਦਾ ਸੀ ਕਿ ਗੁਜਰਾਤ ਯੂਪੀ ਉਤਰਾਖੰਡ ਹਰਿਆਣੇ ਨੂੰ ਲਗਾਤਾਰ 5 ਸਾਲ ਤੋਂ 26 ਜਨਵਰੀ ਦੀ ਪ੍ਰੇਡ ਚ ਜਗ੍ਹਾ ਮਿਲ ਰਹੀ ਆ ਤੇ ਪੰਜਾਬ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਔਰ ਸਟਿਲ ਟੂਡੇ ਸਟਿਲ ਟੂਡੇ ਤੇਹ ਦੀਆਂ ਸਰਹੱਦਾਂ 'ਚ ਸਭ ਤੋਂ ਵੱਧ ਅਗਰ ਕੁਰਬਾਨੀਆਂ ਕੋਈ ਦਿੰਦਾ ਹੈ ਉਹ ਪੰਜਾਬੀ ਦਿੰਦੇ ਆ ਉਸ ਦੇ ਬਾਵਜੂਦ ਵੀ ਪੰਜਾਬ ਦੇ ਸੂਰਬੀਰਾਂ ਦੀਆਂ ਝਾਂਕੀਆਂ ਨੂੰ ਬਾਹਰ ਕੱਢਣਾ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਔਰ ਉਸ ਸਾਜ਼ਿਸ਼ ਦਾ ਵੱਡਾ ਹਿੱਸਾ ਜਿਹੜਾ ਸਾਨੂੰ ਨਹੀਂ ਸੀ ਕਿ ਪੰਜਾਬ ਭਾਜਪਾ ਜਿੱਤਰਾ ਪਾਣੀ ਦੇ ਉੱਤੇ ਡਰਾਮਾ ਕਰਦੀ ਸ਼ਾਇਦ ਚਾਕੀਆਂ ਉੱਤੇ ਵੀ ਕਿਤੇ ਨਾ ਕਿਤੇ ਡਰਾਮੇਬਾਜ਼ੀ ਵਾਸਤੇ ਹੀ ਪੰਜਾਬ ਦਾ ਪੱਖ ਲਾਉਗੀ ਲੇਕਿਨ ਕੱਲ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ ਅੱਜ ਮੈਂ ਇਹਨਾਂ ਨੂੰ ਐਕਸਪੋਜ਼ ਕੀਤਾ ਹੈ ਉਹ ਮਾਫੀ ਮੰਗਣ ਪੰਜਾਬ ਤੋਂ ਪੰਜਾਬ ਦੇ ਲੋਕਾਂ ਤੋਂ ਔਰ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ ਪੰਜਾਬ ਭਾਜਪਾ ਜਾ ਕੇ ਕਿ ਤੁਸੀਂ ਪੰਜਾਬ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਪੰਜਾਬ ਨਾਲ ਵਿਤਕਰਾ ਨਹੀਂ ਕਰ ਸਕਦੇ ਸ਼ਹੀਦ ਆਜ਼ਮ ਦੇਸ਼ ਦੀ ਆਜ਼ਾਦੀ ਲਈ ਲੜਿਆ ਸ਼ਹੀਦ ਆਜ਼ਮ ਕਰਤਾਰ ਸਿੰਘ ਔਰ ਝੂਠ ਬੋਲਣ ਲਈ ਰੱਖੇ ਹੋਏ ਆ ਲੇਕਿਨ ਕਟੋ-ਕਟ ਪੰਜਾਬ ਚ ਰਹਿਣ ਵਾਲੇ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਜਿਹੜੇ ਅਜੇ ਨਵੇਂ-ਨਵੇਂ ਆਏ ਆ ਉਹਨਾਂ ਤੇ ਇਸ ਹੱਦ ਤੱਕ ਰੰਗ ਚੜਜੂਗਾ ਭਾਜਪਾ ਦਾ ਇਹ ਸਾਨੂੰ ਉਮੀਦ ਨਹੀਂ ਸੀ ਸੋ ਸਾਰੇ মিডিਆ ਦੇ ਸਾਥੀਆਂ ਦਾ ਧੰਨਵਾਦ ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਕਰ ਸਕਦੇ